ਮਾਂਜੋ ਕਸਪੀ ਫਿਰੋਜ਼ਪੁਰ ਸੌਮਿਆ ਮਿਸਰਾ ਜੀ ਵੱਲੋਂ ਜਿਹੜੀ ਇੱਕ ਟੀਮ ਬਣਾਈ ਗਈ ਸੀ ਡੀਐਸਪੀ ਜੀਰਾ ਸੀ ਗੁਰਦੀਪ ਜੀ ਤੇ ਐਸਐਚਓ ਮੱਲਾ ਗੁਰਪ੍ਰੀਤ ਜੀ ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ ਪੰਜ ਕਿਲੋ ਐਫੀਮ ਦੀ ਰਿਕਵਰੀ ਹੋਈ ਥਾਣਾ ਮੱਲਾ ਵਾਲਾ ਦੇ ਏਰੀਆ ਵਿੱਚ ਜਿਹੜਾ ਗੁਰਪ੍ਰੀਤ ਹੈਗਾ ਜਿਹੜਾ ਹਾਮਦ ਵਾਲਾ ਉੱਤਰਧਰ ਰਹਿਣ ਵਾਲਾ ਹੈਗਾ ਇਸ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਹੁਣ ਮੁਕੱਦਮਾ ਨੰਬਰ 53824 ਦਰਜ ਕਰਕੇ ਬੈਕਵਰਡ ਤੇ ਫਾਰਵਰਡ ਲਿੰਕੇਜ ਲੱਭੇ ਜਾ ਰਹੇ ਹਾਂ ਨਾਲ ਨਾਲ ਮੈਂ ਇਹ ਵੀ ਦੱਸ ਦਵਾ ਕਿ ਜਰਾ 5 ਕਿਲੋ ਅਫੀਮਾ ਆ ਕਮਰਸ਼ੀਅਲ ਕੁਆंटਿਟੀ ਵਿੱਚ ਆਂਦਾ ਹੈ ਤੇ ਇਸ ਦੀ ਸਜ਼ਾ 10 ਸਾਲ ਵੀ ਹੋ ਸਕਦੀ ਹੈ ਧੰਨਵਾਦ ਜੀ ਸਰ ਜੀ ਉਹ ਜਿਹੜਾ ਬੰਦਾ ਫੜਿਆ ਇਸ ਦੇ ਬਾਰੇ ਹੋਰ ਕੋਈ ਪਰਚੇ ਚੱਲ ਰਹੇ ਸੀ ਪਹਿਲਾਂ ਰਿਕਾਰਡ ਮੁਤਾਬਿਕ ਇੱਕ ਪਰਚਾਸ ਤੇ ਪਹਿਲੇ ਵੀ ਦਰਸੀ ਅਸੀਂ ਹੋਰ ਰਿਕਾਰਡ ਦੇਖ ਰਹੇ ਹਾਂ ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾਂ ਕਿ ਜਿਹੜੀ ਮਾਨਜੋਗ ਐਸਐਸਪੀ ਸੋਮਿਆ ਮਿਸਰਾ ਵੱਲੋਂ ਇੱਕ ਅਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ ਉਹ ਜਿਹੜਾ ਆਰੋਪੀ ਹੈ ਉਸ ਦੀ ਜਿਹੜੀ ਸੰਪਤੀ ਹੈ ਜੋ ਨਸਾ ਵੇਚ ਕੇ ਬਣਾਈ ਗਈ ਸੀ ਉਹ ਵੀ ਜ਼ਬਤ ਕਰਨ ਲਈ ਉਪਰਾਲੇ ਕਰ ਰਹੀ ਹੈ ਤੇ ਇਹਦੀ ਸੰਪਤੀਆਂ ਵੀ ਛੇਤੂ ਛੇਤੀ ਜ਼ਬਤ ਕਰਾਂਗੇ ਧੰਨਵਾਦ ਮਾਨਜੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਵੱਲੋਂ ਜਿਹੜੀ ਇੱਕ ਟੀਮ ਬਣਾਈ ਗਈ ਸੀ ਡੀਐਸਪੀ ਜੀਰਾ ਸੀ ਗੁਰਦੀਪ ਜੀ ਤੇ ਐਸਐਚਓ ਮੱਲਾ ਗੁਰਪ੍ਰੀਤ ਜੀ ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ ਪੰਜ ਕਿਲੋ ਐਫੀਮ ਦੀ ਰਿਕਵਰੀ ਹੋਈ ਥਾਣਾ ਮੱਲਾ ਵਾਲਾ ਦੇ ਏਰੀਆ ਵਿੱਚ ਜਿਹੜਾ ਗੁਰਪ੍ਰੀਤ ਹੈਗਾ ਜਿਹੜਾ ਹਾਮਦ ਵਾਲਾ ਉੱਤਰਧਾਰ ਰਹਿਣ ਵਾਲਾ ਹੈਗਾ ਇਸ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਹੁਣ ਮੁਕੱਦਮਾ ਨੰਬਰ 538/24 ਦਰਜ ਕਰਕੇ ਬੈਕਵਰਡ ਤੇ ਫਾਰਵਰਡ ਲਿੰਕੇਜ ਲੱਭੇ ਜਾ ਰਹੇ ਹਨ ਨਾਲ ਨਾਲ ਮੈਂ ਇਹ ਨਹੀਂ ਦੱਸ ਦਵਾ ਕਿ ਜਰਾ 5 ਕਿਲੋ ਫੀਮਾ ਆ ਕਮਰਸ਼ੀਅਲ ਕੁਆंटਿਟੀ ਵਿੱਚ ਆਂਦਾ ਹੈ ਤੇ ਇਸ ਦੀ ਸਜ਼ਾ 10 ਸਾਲ ਵੀ ਹੋ ਸਕਦੀ ਹੈ ਧੰਨਵਾਦ ਜੀ ਸਰ ਜੀ ਉਹ ਜਿਹੜਾ ਬੰਦਾ ਫੜਿਆ ਇਸ ਦੇ ਬਾਰੇ ਹੋਰ ਕੋਈ ਪਰਚੇ ਚੱਲ ਰਹੇ ਸੀ ਪਹਿਲਾਂ ਰਿਕਾਰਡ ਮੁਤਾਬਿਕ ਇੱਕ ਪਰਚਾ ਇਸ ਤੇ ਪਹਿਲੇ ਵੀ ਦਰਸੀ ਅਸੀਂ ਹੋਰ ਰਿਕਾਰਡ ਦੇਖ ਰਹੇ ਹਾਂ ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾ ਕਿ ਜਿਹੜੀ ਮਾਂਜੋ ਕੇ ਸਪੀ ਸੋਮਿਆ ਮਿਸਰਾ ਵੱਲੋਂ ਇੱਕ ਅਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ। ਉਹ ਜਿਹੜਾ આરોપી ਹੈ ਉਸ ਦੀ ਜੁੜੀ ਸੰਪਤੀ ਹੈ ਜੋ ਨਸ਼ਾ ਵੇਚ ਕੇ ਬਣਾਈ ਗਈ ਸੀ। ਉਹ ਵੀ ਜਬਤ ਕਰਨ ਲਈ ਉਪਰਾਲੇ ਕਰ ਰਹੀ ਹੈ। ਤੇ ਇਹਦੀ ਸੰਪਤੀਆਂ ਵੀ ਛੇਤੀ ਛੇਤੀ ਜਬਤ ਕਰਾਂਗੇ। ਧੰਨਵਾਦ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਵੱਲੋਂ ਜੁੜੀ ਇੱਕ ਟੀਮ ਬਣਾਈ ਗਈ ਸੀ ਡੀਐਸਪੀ ਜੀਰਾ ਸੀ ਗੁਰਦੀਪ ਜੀ ਤੇ ਐਸਐਚਓ ਮੱਲਾ ਗੁਰਪ੍ਰੀਤ ਜੀ। ਆਹ ਟੀਮ ਨੂੰ ਇੱਕ ਬਡੀ ਕਾਮਯਾਬੀ ਮਿਲੀ ਜਦ 5 ਕਿਲੋ ਐਫੀਮ ਦੀ ਰਿਕਵਰੀ ਹੋਈ ਥਾਣਾ ਮੱਲਾ ਵਾਲਾ ਦੇ ਏਰੀਆ ਵਿੱਚ ਜਿਹੜਾ ਗੁਰਪ੍ਰੀਤ ਹੈਗਾ ਜਿਹੜਾ ਹਾਮਦ ਵਾਲਾ ਉੱਤਰਦਾਰ ਰਹਿਣ ਵਾਲਾ ਹੈਗਾ ਇਸ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਹੁਣ ਮੁਕੱਦਮਾ ਨੰਬਰ 538/24 ਦਰਜ ਕਰਕੇ ਬੈਕਵਰਡ ਤੇ ਫਾਰਵਰਡ ਲਿੰਕੇਜ ਲੱਭੇ ਜਾ ਰਹੇ ਹਾਂ ਨਾਲ ਨਾਲ ਮੈਂ ਇਹ ਨਹੀਂ ਦੱਸ ਦਵਾ ਕਿ ਜਰਾ 5 ਕਿਲੋ ਫੀਮਾ ਆ ਕਮਰਸ਼ੀਅਲ ਕੁਆਨਟੀਟੀ ਵਿੱਚ ਆਂਦਾ ਹੈ ਤੇ ਇਸ ਦੀ ਸਜ਼ਾ 10 ਸਾਲ ਵੀ ਹੋ ਸਕਦੀ ਹੈ। ਧੰਨਵਾਦ ਜੀ। ਸਰ ਜੀ ਉਹ ਜਿਹੜਾ ਬੰਦਾ ਫੜਿਆ ਇਸ ਦੇ ਬਾਰੇ ਹੋਰ ਕੋਈ ਪਰਚੇ ਚੱਲ ਰਹੇ ਸੀ ਪਹਿਲਾਂ ਰਿਕਾਰਡ ਮੁਤਾਬਿਕ ਇੱਕ ਪਰਚਾ ਇਸ ਤੇ ਪਹਿਲੇ ਵੀ ਦਰਜ ਸੀ ਅਸੀਂ ਹੋਰ ਰਿਪੋਰਟ ਦੇਖ ਰਹੇ ਹਾਂ। ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾ ਕਿ ਜਿਹੜੀ ਮਾਂਜੋ ਕੇ ਸਪੀ ਸੋਮਿਆ ਮਿਸਰਾ ਕੋਲੋਂ ਇੱਕ ਅਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ। ਉਹ ਜਿਹੜਾ આરોપી ਹੈ ਉਸ ਦੀ ਜਿਹੜੀ ਸੰਪਤੀ ਹੈ ਜੋ ਨਸ਼ਾ ਵੇਚ ਕੇ ਬਣਾਈ ਗਈ ਸੀ ਉਹ ਵੀ ਜ਼ਬਤ ਕਰਨ ਲਈ ਉਪਰਾਲੇ ਕਰ ਰਹੀ ਹੈ ਤੇ ਇਹਦੀ ਸੰਪਤੀਆਂ ਵੀ ਜੀਤੂ ਜੀਤੂ ਜਬਤ ਕਰਾਂਗੇ ਧੰਨਵਾਦ